ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 4 ਦਿਨਾਂ ਦੇ ਮੌਸਮ ਦੀ, ਯਾਨੀ ਕਿ 30 ਅਗਸਤ ਤੱਕ ਜਾਂ ਕਹਿ ਲਈਏ 31 ਅਗਸਤ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਮੌਨਸੂਨ ਦੇ ਮੀਂਹ ਹਾਲੇ ਕਿੰਨੇ ਲੱਗਣੇ ਨੇ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਰਿਪੋਰਟ ਦਿਆਂਗੇ। ਜੇਕਰ ਅੱਜ ਦੀ ਗੱਲ ਕਰਦੇ ਹਾਂ ਜੀ, ਪੰਜਾਬ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਅੱਜ ਵੀ ਜਾਰੀ ਰਹੀਆਂ। ਤੜਕੇ ਸਵੇਰ ਤੋਂ ਗਰਜ ਲਿਸ਼ਕ ਦੇ ਨਾਲ ਮੀਂਹ ਦਰਜ ਹੋਏ ਨੇ, ਪਰ ਜਿਵੇਂ ਬੀਤੇ 2-3 ਦਿਨਾਂ ਦੇ ਵਿੱਚ ਦਰਜ ਹੋ ਰਹੇ ਸੀ, ਉਹ ਤੋਂ ਕਾਰਵਾਈਆਂ ਹੁਣ ਘਟ ਰਹੀਆਂ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਅਗਲੇ 48 ਘੰਟੇ ਜਿਹੜੇ ਹੋਣਗੇ, ਅੱਜ 26 ਤਰੀਕ ਹੈ ਜੀ, 27 ਤੇ 28 2 ਦਿਨਾਂ ਤੱਕ ਮੀਂਹ ਜਿਹੜੇ ਆ ਟੁੱਟਵੇਂ ਤੌਰ 'ਤੇ ਲੱਗਣ ਦੇ ਆਸਾਰ ਹੋਣਗੇ। ਖਾਸ ਕਰ ਮਾਝਾ, ਦੁਆਬਾ, ਪੁਆਧ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਨੇ ਸੀਮਿਤ ਰਹਿਣ ਦੇ ਆਸਾਰ ਹੋਣਗੇ। ਸੋ ਇੱਕ ਵੱਡੇ ਸਿਸਟਮ ਦੀ ਤੁਹਾਨੂੰ ਜਿਹੜੀ ਅਪਡੇਟ ਇਸ ਵੀਡੀਓ ਦੇ ਵਿੱਚ ਦੇਣੀ ਹੈ ਕਿ ਜਿਹੜਾ ਪੱਛਮੀ ਸਿਸਟਮ ਪਿਛਲੇ ਦਿਨਾਂ ਦੇ ਵਿੱਚ ਪ੍ਰਭਾਵਿਤ ਕਰ ਰਿਹਾ ਸੀ, ਉਹ ਹੁਣ ਜਿਹੜਾ ਸਮਾਪਤ ਹੋਣ ਜਾ ਰਿਹਾ। ਉਹਦਾ ਕਹਿ ਸਕਦੇ ਹਾਂ ਕਿ ਹੁਣ ਉਹਦਾ ਅੱਗੇ ਕੂਚ ਕਰ ਜਾਣਾ ਉਹਨੇ ਪਹਾੜਾਂ ਵੱਲ ਨੂੰ, ਅਤੇ ਹੁਣ ਇੱਕ ਨਵਾਂ ਸਿਸਟਮ ਜਿਹੜਾ ਕਿ ਵੱਡੇ ਪੱਧਰ 'ਤੇ ਪ੍ਰਭਾਵਿਤ ਕਰ ਸਕਦਾ ਪੰਜਾਬ ਸਣੇ ਨਾਲ ਦੇ ਸੂਬਿਆਂ ਨੂੰ ਔਰ ਪਹਾੜੀ ਖੇਤਰਾਂ ਨੂੰ, ਜਿਹੜਾ ਕਿ 29, 30 ਤੋਂ ਸ਼ੁਰੂ ਹੋ ਸਕਦਾ ਅਤੇ ਸਤੰਬਰ ਦੇ ਪਹਿਲੇ ਹਫ਼ਤੇ ਦੇ ਅਖੀਰਲੇ ਦਿਨਾਂ ਤੱਕ, ਯਾਨੀ ਕਿ 5-6 ਸਤੰਬਰ ਤੱਕ ਜਾਰੀ ਰਹਿ ਸਕਦਾ ਅਤੇ ਪੰਜਾਬ ਦੇ ਬਹੁਤੇ ਖੇਤਰ ਆ ਜਿਹੜੇ ਉਹ ਭਾਰੀ ਮੀਂਹਾਂ ਨਾਲ ਕਵਰ ਹੋਣਗੇ। ਹਾਲਾਂਕਿ ਪੰਜਾਬ ਦੇ ਬਹੁਤੇ ਖੇਤਰ ਆ ਜਿਹੜੇ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਨੇ। ਜਿੱਥੇ ਗੱਲ ਕਰਦੇ ਹਾਂ ਆਪਾਂ ਇੱਧਰ ਮਾਝਾ ਖੇਤਰ, ਇੱਥੇ ਵੀ ਲਗਭਗ ਬਹੁਤੇ ਖੇਤਰ ਆ ਜਿਹੜੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਅਤੇ ਮਾਲਵੇ ਦੇ ਵੀ ਬਹੁਤੇ ਖੇਤਰ ਹੜ੍ਹਾਂ ਦੀ ਮਾਰ ਇਸ ਵੇਲੇ ਝੱਲ ਰਹੇ ਨੇ। ਸੋ ਜਿੱਥੇ ਆਪਾਂ ਪੋਂਗ ਡੈਮ ਦੀ ਗੱਲ ਕਰਦੇ ਹਾਂ ਅਤੇ ਪੋਂਗ ਡੈਮ ਦਾ ਪੱਧਰ ਜਿਹੜਾ ਅੱਜ ਸਵੇਰ ਵੇਲੇ 1388 ਫੁੱਟ 'ਤੇ ਸੀ, ਕਪੈਸਿਟੀ ਉਹਦੀ ਹੈਗੀ ਆ 1390 ਫੁੱਟ, ਅਤੇ ਹੁਣ ਆਥਣ ਆਉਂਦੇ ਆਉਂਦੇ ਸ਼ਾਮ ਦੇ ਵੇਲੇ ਉਹ 1390 ਨੂੰ ਪਾਰ ਕਰ ਗਿਆ। ਅਤੇ BBMB ਯਾਨੀ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਇੱਕ ਪੱਤਰ ਜਾਰੀ ਕੀਤਾ, ਜਿਹਦੇ ਵਿੱਚ ਇਹ ਗੱਲ ਆਖੀ ਆ ਕਿ ਜਿਵੇਂ ਜਿਵੇਂ ਪਾਣੀ ਦਾ ਪੱਧਰ ਵਧੇਗਾ, ਜਿਹੜਾ ਕਿ ਹੁਣ 1390 ਨੂੰ ਕ੍ਰੋਸ ਕਰ ਗਿਆ, ਅਤੇ ਜਿਵੇਂ ਜਿਵੇਂ ਵਧੇਗਾ ਪਾਣੀ, ਉੱਦਾਂ ਪਾਣੀ ਵੱਧ ਰਿਲੀਜ਼ ਕੀਤਾ ਜਾਵੇਗਾ। ਜਿੱਥੇ 70,000 ਕਿਊਸਕ ਪਾਣੀ ਰਿਲੀਜ਼ ਕੀਤਾ ਜਾ ਰਿਹਾ, ਉਹ ਹੁਣ ਵਧੇਗਾ ਅਤੇ 85,000 ਕਿਊਸਕ ਹੋ ਜਾਏਗਾ। ਅਤੇ ਜਿਵੇਂ ਇੱਧਰ ਕਪੈਸਿਟੀ ਵਧੇਗੀ, 1391 'ਤੇ ਪਾਣੀ ਪਹੁੰਚ ਗਿਆ, ਅਤੇ ਫਿਰ ਉਹਦੇ ਵਿੱਚ 5000 ਕਿਊਸਕ ਹੋਰ ਵਾਧਾ ਕੀਤਾ ਜਾਵੇਗਾ। ਸੋ ਇੱਦਾਂ ਵਧਦੇ ਵਧਦੇ ਜੇਕਰ ਪਾਣੀ 1398, 99 ਜਾਂ ਫਿਰ 1400 ਨੂੰ ਪਾਰ ਕਰ ਗਿਆ, ਅਤੇ ਜਿੰਨਾ ਪਿੱਛੋਂ ਫਲੋ ਹੋਏਗਾ ਪਾਣੀ ਦਾ, ਮੰਨ ਲਓ ਜੇਕਰ ਪਿੱਛੋਂ 2.5-3 ਲੱਖ ਕਿਊਸਕ ਪਾਣੀ ਆਉਂਦਾ ਤਾਂ ਉਹ ਓਵਰ ਫਲੋ, ਯਾਨੀ ਕਿ ਉਸੇ ਤਰ੍ਹਾਂ ਫਰੀ ਫਲੋ ਕਹਿੰਦੇ ਆ ਇਹਨੂੰ, ਪਿੱਛੋਂ ਜਿੰਨਾ ਪਾਣੀ ਆਉਣਾ ਸਾਰਾ ਜਿਹੜਾ ਆ ਰਿਲੀਜ਼ ਕੀਤਾ ਜਾਵੇਗਾ ਬਿਆਸ ਦੇ ਵਿੱਚ। ਸੋ ਇਸ ਲਈ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਹੜ੍ਹਾਂ ਦੀ ਮਾਰ ਝੱਲ ਰਹੇ ਖੇਤਰ ਨੇ, ਉੱਥੇ ਕੋਈ ਬਹੁਤੀ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਇੱਕ ਸਿਸਟਮ ਮੁੜ ਤੋਂ ਲੱਗਣ ਜਾ ਰਿਹਾ। ਸੋ ਇਸ ਲਈ ਜਿਹੜੇ ਅਗਾਊਂ ਪ੍ਰਬੰਧ ਹੈ ਉਹ ਆਪਣੇ ਜ਼ਰੂਰ ਕਰਕੇ ਰੱਖਣ, ਪ੍ਰਸ਼ਾਸਨ ਨੂੰ ਵੀ ਅਤੇ ਲੋਕਾਂ ਨੂੰ ਅਸੀਂ ਇਹ ਬੇਨਤੀ ਜ਼ਰੂਰ ਕਰਾਂਗੇ। ਸੋ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਹਾਂ, 26 ਤਰੀਕ ਦੀ ਤਰੀਕ ਹੈ ਜਿਹੜੀ ਅੱਜ ਦੀ ਪਈ ਹੋਈ ਹੈਗੀ ਆ। ਐਕਸਟ੍ਰੀਮਲੀ ਹੈਵੀ ਰੇਨ ਦੇ ਅੱਜ ਅਲਰਟ ਸੀ ਅਤੇ ਅੱਜ ਭਾਰੀ ਮੀਂਹ ਲੱਗੇ ਵੀ ਨੇ ਅਤੇ ਭਾਰੀ ਮੀਂਹ ਦੇ ਰੈੱਡ ਅਲਰਟ ਅੱਜ ਜਾਰੀ ਕੀਤੇ ਗਏ ਸੀ। ਖਾਸ ਕਰ ਮਾਝਾ, ਦੁਆਬਾ, ਪੁਆਧ ਦੇ ਵਿੱਚ ਅੱਜ ਮੀਂਹ ਲੱਗੇ ਵੀ ਨੇ ਅਤੇ ਮਾਲਵੇ ਦੇ ਬਹੁਤੇ ਖੇਤਰਾਂ ਤੱਕ ਅੱਜ ਮੀਂਹ ਪਹੁੰਚੇ ਆ। ਇਸ ਤੋਂ ਇਲਾਵਾ ਕੱਲ੍ਹ ਦੀ ਗੱਲ ਕਰੀਏ, ਪਰਸੋਂ ਦੀ ਗੱਲ ਕਰੀਏ ਤੇ ਇੱਕ ਦੋ ਦਿਨਾਂ ਦੇ ਵਿੱਚ ਕੁਝ ਰਾਹਤ ਮਿਲ ਸਕਦੀ ਹੈ ਮੀਂਹਾਂ ਤੋਂ, ਪਰ ਬਹੁਤ ਹੀ ਲੰਮੀ ਨਹੀਂ ਹੋਏਗੀ। ਉਸ ਤੋਂ ਬਾਅਦ 29 ਤਰੀਕ ਤੋਂ ਫਿਰ ਤੋਂ ਮੀਂਹਾਂ ਦਾ ਸਿਲਸਿਲਾ ਸ਼ੁਰੂ ਹੋਣ ਜਾ ਰਿਹਾ, ਜਿਹੜਾ ਕਿ 29, 30, 1, 2 ਸਤੰਬਰ ਤੱਕ ਜਾਂ ਕਹੀਏ ਅੱਗੇ ਵਾਜੇ ਤੇ 4-5 ਸਤੰਬਰ ਤੱਕ ਵੀ ਜਾਰੀ ਰਹਿਣ ਦੇ ਆਸਾਰ ਹੋਣਗੇ ਅਤੇ ਵੱਡੇ ਪੱਧਰ 'ਤੇ ਮੀਂਹਾਂ ਦੀ ਵਾਪਸੀ ਪੰਜਾਬ ਦੇ ਵਿੱਚ ਮੁੜ ਤੋਂ ਹੋਣ ਜਾ ਰਹੀ ਹੈ, ਜਿਹੜਾ ਕਿ ਠੀਕ ਨਹੀਂ ਜਾਪ ਰਿਹਾ, ਕਿਉਂਕਿ ਹੜ੍ਹ ਪਹਿਲਾਂ ਹੀ ਪੰਜਾਬ ਦੇ ਵਿੱਚ ਆਏ ਹੋਏ ਨੇ। ਸੋ ਅਪਡੇਟ ਦੇਣਾ ਤੁਹਾਨੂੰ ਸਾਡਾ ਕੰਮ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਮੀਂਹਾਂ ਦੀ ਵਾਪਸੀ ਜਿਹੜੀ ਆ ਹੋਣ ਜਾਰੀ ਹੈ ਜੀ। ਧੰਨਵਾਦ, ਸ਼ੁਕਰੀਆ।